ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਲੇਕੇ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਵਹਿੜਾਂ ਵਿਖਾਉਣੀਆਂ। ਇੱਕ ਤਾਂ ਮੇਰੇ ਹਿਸਾਬ ਨਾਲ ਤਾਜੀ ਸੂਈ ਸਵਾਈ ਉਹ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਬੱਚਾ ਮੂਹਰੇ ਫਿਰਦਾ, ਵੱਛੀ ਆ। ਪਰਲੀ ਵੀ ਬਾਈ ਕਹਿੰਦਾ ਸੂਈ ਆ, ਆ ਗੱਭਣ ਆ। ਇਨਫੋਰਮੇਸ਼ਨ ਲੈ ਦੇਣਾ, ਉਹ ਕਰਦੇ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ,
ਨਾਮ ਜਸਕਰਨ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਿੰਦਾ।
ਅਠਾਨਵੇਂ ਇੱਕ ਸੌ ਤਰਤਾਲੀ ਛੱਬੀ ਇੱਕ ਸੌ ਛਿਆਹਠ।
ਤਿੰਨ ਪਸ਼ੂ, ਕਿੰਨਵਾਂ ਸੂਆ,
ਹਾਂਜੀ ਬਾਈ, ਤਿੰਨ ਹੈ ਜੀ। ਆਵੇ ਪਹਿਲਾ ਸੂਆ ਸੂੰਦੀ ਆ, ਆਪਾਂ ਨੂੰ ਪਹਿਲਾ ਸੂਆ ਦੱਸੀ ਆ, ਸਮਝਣਾ ਬੰਦਾ ਪਹਿਲਾ ਸਮਝ ਲੇ, ਦੂਜਾ ਸਮਝ ਲੇ, ਆਪਦੀ ਸਮਝ ਲੈ ਲੈ ਹਨਾ।
ਕਿੰਨੇ ਕੁ ਦਿਨ ਲੈ ਜੂ,
ਬਈ ਤਿਆਰ ਹੀ ਆ ਤਕਰੀਬਨ, ਬਸ ਦੋ ਤਿੰਨ ਤਿੰਨ ਕੁ ਦਿਨ ਲੈ ਜੂ, ਉਹਦਾ ਚਾਰ ਲੈ ਜੂ, ਵੱਧ ਤੋਂ ਵੱਧ ਇੰਨੀ ਕੁ ਲੈ।
ਕਿੰਨਾ ਕੁ ਦੁੱਧ ਪਿਆ ਜੂ?
ਇਹ ਬਈ ਆਪਾਂ ਪੰਦਰਾਂ ਸੋਲਾਂ ਕਿਲੋ ਤੱਕ ਕੇ ਲਈਏ ਜੀ।
ਠੀਕ ਹੈ, ਕੱਢੀਏ ਬਾਹਰ ਨੂੰ।
ਹਾਂਜੀ,
ਦੋਸਤੋ, ਪੰਜ ਛੇ ਦਿਨ ਬਾਈ ਦਸ ਦਾ ਲੈ ਜੂ, ਬਾਕੀ ਦਿਹਾੜੀ ਡੰਗ ਦਾ ਪਤਾ ਨਹੀਂ ਹੁੰਦਾ, ਕਈ ਵਾਰ ਪਸ਼ੂ ਪਹਿਲਾਂ ਸੂ ਪੈਂਦਾ ਤੇ ਕੋਈ ਉੱਪਰ ਵੀ ਲੈ ਸਕਦਾ। ਪੰਦਰਾਂ ਸੋਲਾਂ ਕਿਲੋ ਦੁੱਧ ਬਾਈ ਦੱਸਦਾ, ਮੈਂ ਮੰਨ ਕੇ ਲਈ ਕਿ ਇੰਨਾ ਪਿਆ ਜੂ। ਬਾਕੀ ਜਿਹਦੇ ਪਸੰਦ ਆਊ ਅਗਲਾ ਆਪਦੀ ਸਮਝ ਨਾਲ ਲੈ ਲੇ। ਬਾਈ ਕਹਿੰਦਾ ਸੋਹਣੀ ਵੱਛੀ ਆ, ਜਰਸੀ ਨਸਲ ਦੀ ਆ, ਕਾਫੀ ਕਲਰ ਦੀ ਜਰਸੀ ਆ। ਦੁੱਧ ਜਰਸੀਆਂ ਦਾ ਮੱਝਾਂ ਵਰਗਾ ਹੀ ਹੁੰਦਾ, ਫੈਟ ਚੰਗੀ ਆਉਂਦੀ ਆ। ਬਾਕੀ ਹੁਣ ਅੱਗੇ ਰੁੱਤ ਵੀ ਵਧੀਆ ਆ ਗਈ ਆ, ਆਹੀ ਪੰਜ ਸੱਤ ਦਿਨ ਰਹਿ ਗਏ ਆ ਭਾਦੋਂ ਦੇ। ਤੇ ਪਹਿਲੀ ਗੱਲ ਲਗਭਗ ਤਾਂ ਸਵੇਰ ਸ਼ਾਮ ਤਾਂ ਮੌਸਮ ਫੁੱਲ ਹੀ ਫਰਕ ਪੈ ਗਿਆ, ਤੇ ਆ ਜਿਹੜੇ ਦਿਨੇ ਦੁਪਹਿਰੇ ਥੋੜ੍ਹੀ ਜਿਹੀ ਗਰਮੀ ਹੁੰਦੀ ਆ ਤੇ ਉਹ ਪੰਜਾਂ ਸੱਤਾਂ ਦਿਨਾਂ ਤੇ ਕਰੋ ਉਹਦਾ ਵੀ ਫਰਕ ਪੈ ਜਾਣਾ। ਯਾਨੀ ਕਿ ਕਹਿਣ ਦਾ ਮਤਲਬ ਮੇਰਾ ਇਹ ਹੈ, ਮੌਸਮ ਵਧੀਆ ਆ ਗਿਆ, ਰੁੱਤ ਵਧੀਆ ਆ ਗਿਆ, ਤੁਸੀਂ ਵਧੀਆ ਸੇਵਾ ਕਰ ਲਓਗੇ ਕਰਮਾਂ ਵਾਲੀ, ਸਿਆਲੋ ਸਿਆਲ ਵਧੀਆ ਦੁੱਧ ਪਿਆ ਜੂ। ਪੰਦਰਾਂ ਸੋਲਾਂ ਕਿਲੋ ਵੀਰ ਦੱਸਦਾ ਦੁੱਧ ਪਿਆ ਜੂ। ਵਲ ਢੇਲਾਂ ਬਹੁਤ ਪਈਆਂ ਆ, ਸਾਰੀ ਵਲ ਢਿੱਲ ਕੱਢ ਕੇ ਸੂਣਾ ਕਰਮਾਂ ਵਾਲੀ ਨੇ। ਥਣ ਸੋਹਣੇ ਆ, ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ। ਦੂਜਾ ਸੂਆ ਵੱਛੀ, ਬਾਕੀ ਜਿਹਦੇ ਪਸੰਦ ਆਊ ਜਿਹੜਾ ਸੂਆ ਅਗਲੇ ਨੇ ਮੰਨਣਾ, ਬਾਈ ਕਹਿੰਦਾ ਅਗਲਾ ਆਪਦੀ ਮੰਨ ਕੇ ਸੌਦਾ ਕਰ ਲੇ, ਮੁੱਲ ਜਾਇਜ਼ ਜਿਹਾ ਲੈਣ ਦੇ ਨਾਲ।
ਇਹ ਬਸ ਸੰਤਾਲੀ ਹਜ਼ਾਰ ਚ ਮਾਨਤਾਨ ਕਰ ਦਾਂਗੇ ਬਈ।
ਹੂੰ ਸਹੀ ਆ। ਦੋਸਤੋ, ਸੰਤਾਲੀ ਹਜ਼ਾਰ ਚੋਂ ਬਾਈ ਕਹਿੰਦਾ ਮਾਨਤਾਨ ਕਰ ਦੂੰ, ਜਿਹਦੇ ਪਸੰਦ ਆਊਗੀ ਅਗਲਾ ਬੇਫਿਕਰ ਹੋ ਕੇ ਆ ਜੇ। ਦੋ ਨੰਬਰ ਤੇ ਆ ਜਾਈਏ।
ਇਹ ਬਈ ਤੀਜਾ ਸੂਆ ਸੂਈ ਵੀ ਆ।
ਹਾਂਜੀ
ਸੂਈ ਨੂੰ ਕੋਈ ਬੰਦਾ ਦਸ ਦਿਨ ਮੰਨ ਲਏ, ਪੰਦਰਾਂ ਮੰਨ ਲਏ, ਵੀ ਗਾਂ ਦਾ ਕਾਣ ਅੱਜ ਚੱਲਿਆ ਵਾ।
ਠੀਕ ਹੈ,
ਤੇ ਆਪਾਂ ਦੁੱਧ ਦਸ ਕਿਲੋ ਚੋ ਕੇ ਲਿਆ ਸੀ, ਇਸ ਟਾਈਮ ਆਪਣੇ ਕੋਲ ਅੱਠ ਕਿਲੋ ਦੁੱਧ ਤਿਆਰ ਆ।
ਚਾਰ ਚਾਰ ਕਿਲੋ
ਹਾਂ, ਉਹ ਬੰਦਾ ਭਾਵੇਂ ਆਪਣਾ ਦੋ ਦਿਨ, ਤਿੰਨ ਦਿਨ, ਜਿੰਨੇ ਦਿਨ ਮਰਜ਼ੀ ਤਸੱਲੀ ਕਰ ਲਿਆ, ਆਦੀ ਚੋ ਕੇ ਵੇਖ ਲੈਂਦੇ ਆਪਣੇ ਘਰੇ।
ਜਾਇਜ਼ ਜਿਹਾ ਮੁੱਲ ਲੈਣ ਦੇਣ ਵਾਲਾ।
ਬਾਈ ਆਪਾਂ ਇਕੱਤੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ। ਮਗਰ ਇਹਦੇ ਵੱਛੀ ਆ।
ਸਹੀ ਹੈ, ਠੀਕ ਹੈ। ਦੋਸਤੋ, ਮਗਰੇ ਦੇ ਵੱਛੀ ਆ। ਆਪਾਂ ਬਾਈ ਕਹਿੰਦਾ ਅਗਲੇ ਦੇ ਘਰੇ ਦਸ ਕਿਲੋ ਦੁੱਧ ਚੋ ਕੇ ਲਿਆਂਦੀ ਆ, ਪਰ ਹੁਣ ਅੱਠ ਕਿਲੋ ਦੁੱਧ ਆ। ਓਪਰਾ ਕਰ ਗਈ ਲਾ ਲਓ ਜਾਂ ਫੀਡ ਦਾ ਫਰਕ ਪੈ ਗਿਆ ਜਾਂ ਊਂ ਹੀ ਘਟਾ ਗਈ ਲਾ ਲਓ, ਅੱਠ ਕਿਲੋ ਦੁੱਧ ਹੈ, ਚਾਰ ਕਿਲੋ ਸੁਬਾਹ, ਚਾਰ ਕਿਲੋ ਸ਼ਾਮ ਨੂੰ। ਮਗਰੇ ਦੇ ਵੱਛੀ ਆ, ਕਾਲੇ ਰੰਗ ਦੀ ਕ੍ਰੋਸ ਰੰਗ ਦੀ ਸੂਈ ਸਵਾਈ ਵਹਿੜ ਆ। ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ। ਥਣ ਸੋਹਣੇ ਹੱਥੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ। ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਅੱਠ ਕਿਲੋ ਦੁੱਧ ਦੋ ਟਾਈਮ, ਚਾਰ ਟਾਈਮ, ਭਾਵਾਂ ਅਗਲਾ ਦਸ ਟਾਈਮ ਚੋ ਕੇ ਲੈ ਜੇ।
ਦੁੱਧ ਨੌ ਹੀ ਹੋਊਗਾ, ਪਰ ਆਪਾਂ ਦੱਸਣਾ ਅੱਠ ਹੀ ਆ।
ਠੀਕ ਹੈ, ਠੀਕ ਹੈ। ਮੁੱਲ ਇਕੱਤੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ।
ਇਕੱਤੀ ਹਜ਼ਾਰ।
ਦੁੱਧ ਬਾਈ ਕਹਿੰਦਾ ਨੌ ਕਿਲੋ ਹੀ ਹੋਊਗਾ, ਅੱਠ ਕਿਲੋ ਕਹਿੰਦੇ ਆ, ਚੋ ਕੇ ਲੈ ਜੇ ਭਾਵਾਂ ਅਗਲਾ। ਮਗਰ ਬੱਚਾ ਸੋਹਣੇ ਵੱਛੀ ਹੈ, ਵਧੀਆ ਸੇਵਾ ਕਰ ਲੂੰਗੇ, ਸੋਹਣੀ ਵੈੜ ਤਿਆਰ ਹੋ ਜੂ। ਲਾਸਟ ਬਾਰੇ ਦੱਸ ਦੇ ਬਾਈ।
ਉਹ ਬਈ ਹੁਣ ਉਹਦਾ ਬੱਚਾ ਮਰਿਆ ਵਾ, ਹੈਗੀ ਉਹ ਤਿਲ ਇੱਕ ਥਾਂ ਚੋਂ ਆ, ਉਹ ਪਰਲੀ ਸਾਈਡ ਤੋਂ ਕਬੈਣੀ ਵੱਲ ਤੋਂ।
ਹੂੰ ਬਹਿਣੀ ਕਿ ਕਬਹਿਣੀ ਹੈ? ਠੀਕ ਹੈ,
ਇਹ ਆਪਾਂ ਇੱਕੋ ਘਰਾਂ ਜੋੜੇ ਲਿਆ, ਇਹ ਘੋੜੀ ਤੋਂ ਲਈਆਂ ਸੀਗੀਆਂ।
ਠੀਕ ਹੈ,
ਉਹਨਾਂ ਦੱਸਣ ਮੁਤਾਬਕ ਕਿ ਉਹ ਪੰਜ ਚਾਰ ਦਿਨ ਤੋਂ ਪਹਿਲਾਂ ਸੂਈ ਵੀ ਆ।
ਠੀਕ ਹੈ।
ਬਾਕੀ ਹਾਂ ਵੀ ਹੁਣ ਆਪਦਾ ਬੰਦਾ ਅਗਲੇ ਨੇ ਕਹਿੰਦਾ ਕਹਿਣਾ ਖਣੀ ਉਹੀ ਕਹੀ ਜਾਂਦੇ ਹਨਾ, ਆਪਦੀ ਸਾਹਮਣੇ ਲੈ ਲਵੇ।
ਹੂੰ
ਦੁੱਧ ਉਸ ਲਈ ਦਸ ਕਿਲੋ ਤਿਆਰ ਆ, ਆਪਾਂ ਨੌ ਕਿਲੋ ਕਹਿ ਕੇ ਦੇਣੀ ਆ।
ਮੁੱਲ
ਮੁੱਲ ਉਹ ਆਪਾਂ ਬਸ ਲੈਣ ਦੇਣ ਜਾਣਾ, ਪੱਚੀ ਹਜ਼ਾਰ ਚ ਪੰਜ ਸੌ ਛੋੜ ਕਰਾਂਗੇ।
ਪੱਚੀ ਹਜ਼ਾਰ ਚੋਂ ਬਾਈ ਕਹਿੰਦਾ ਪੰਜ ਸੌ ਰੁਪਈਆ ਛੋੜ ਦਾ ਕਰ ਦੂੰਗਾ। ਦੁੱਧ ਦਸ ਕਿਲੋ ਹੈ, ਨੌ ਕਿਲੋ ਮੰਨ ਕੇ ਅਗਲਾ ਆ ਜੇ। ਸਾਢੇ ਚਾਰ ਕਿਲੋ ਸੁਬਾਹ, ਸਾਢੇ ਚਾਰ ਕਿਲੋ ਸ਼ਾਮ ਨੂੰ, ਨੌ ਕਿਲੋ ਦੁੱਧ ਹੈ। ਕਬਹਿਣੀ ਵਾਲੇ ਮਗਰਲੇ ਥਣ ਤੋਂ ਕਿ ਮੂਹਰਲੇ ਤੋਂ?
ਮੂਹਰਲਾ ਬਾਈ, ਮੂਹਰ ਲਵਾਵੇ ਥਣ ਪਹਿਲਾਂ ਚੜਿਆ ਵਾ ਹਨਾ।
ਕਬਹਿਣੀ ਵਾਲੇ ਮੂਹਰਲੇ ਥਣ ਤੋਂ ਤਿਲ ਆ। ਆ ਬਾਕੀ ਥਣ ਤੁਹਾਨੂੰ ਦਿਸੀ ਜਾਂਦਾ, ਮਸਾਂ ਉਂਗਲ ਦੇ ਫੁੱਲ ਕਰ ਗਿਆ ਤਿਲ ਹੈ ਇਹ ਥਣ ਤੋਂ। ਦੋ ਨੰਬਰ ਤੇ ਤਿੰਨ ਨੰਬਰ ਬਾਈ ਦੱਸਦਾ ਆਪਾਂ ਇੱਕੋ ਘਰੋਂ ਵਹਿੜਾਂ ਲਈਆਂ, ਜਿਨ੍ਹਾਂ ਤੋਂ ਲਈ ਆ ਉਹ ਕਹਿੰਦੇ ਆ ਕਿ ਆਹ ਦੋ ਨੰਬਰ ਨਾਲੋਂ ਉਹਨੂੰ ਕੋਈ ਪੰਜ ਚਾਰ ਦਿਨ ਸੱਤ ਦਿਨ ਸੂਈ ਨੂੰ ਵੱਧ ਹੋ ਗਏ ਆ। ਬਾਕੀ ਜਿਹਦੇ ਪਸੰਦ ਆਊ ਅਗਲਾ ਬਾਈ ਦੇ ਘਰੇ ਆਵੇ।
ਉਹ ਐਂ ਬਈ ਆਪਾਂ ਦਿਨ ਨਹੀਂ ਕਲੀਅਰ ਦੱਸਦੇ ਆ ਨਾ, ਹੁਣ ਇਕੱਲਾ ਵੱਧ ਘੱਟ ਕਹਿੰਦਾ।
ਹਾਂ
ਉਹ ਵੈੜ ਤਾਜੀ ਆ, ਬੰਦਾ ਵੀ ਇਹਦਾ ਡਾਕਟਰ ਲਿਆਵੇ ਚੈੱਕ ਕਰਾ ਲੇ, ਕਿਉਂਕਿ ਆਪਾਂ ਨੂੰ ਉਹਨਾਂ ਨੇ ਵੀਡੀਓ ਸਾਰਾ ਕੁਛ ਆਪਾਂ ਵੇਖੀ ਫੇਰ ਲਈ ਆ।
ਠੀਕ ਹੈ, ਠੀਕ ਹੈ।
ਵੀ ਇਹ ਜਾਣੀ ਅਗਲਾ ਕਹੂਗਾ ਖਣੀ ਤੋਕੜ ਤੋਂ ਕਹੀ ਜਾਂਦੇ ਆ, ਉਹ ਜਿਹਾ ਕੰਮ ਕੋਈ ਨਹੀਂ, ਬੰਦਾ ਡਾਕਟਰ ਲਿਆਵੇ ਚੈੱਕ ਕਰਾਵੇਗਾ ਆਪਦੀ।
ਹੂੰ ਸਾਢੇ ਚੌਵੀ ਹਜ਼ਾਰ ਦੀ ਦੇ ਦੇਣੀ ਆ ਤਿੰਨ ਨੰਬਰ। ਬਾਈ ਕਹਿੰਦਾ ਜਿਹਦੇ ਪਸੰਦ ਆਊਗੀ ਅਗਲਾ ਆਪਦਾ ਡਾਕਟਰ ਲਿਆਵੇ, ਹੱਥ ਪਵਾ ਕੇ ਵੇਖ ਲੇ। ਕੋਈ ਭੈਣ ਭਰਾ ਬਾਈ ਕਹਿੰਦਾ ਤੋਕੜ ਨਾ ਮੰਨੇ। ਬਾਕੀ ਜਦੋਂ ਬਾਈ ਨੇ ਕਹਿ ਹੀ ਦਿੱਤਾ ਕਿ ਅਗਲਾ ਡਾਕਟਰ ਲਿਆਵੇ, ਅਗਲਾ ਆਪਦਾ ਡਾਕਟਰ ਨਾਲ ਲਈ ਜਾਵੇ, ਆਪਦੀ ਚੈੱਕ ਕਰਾ ਕੇ ਲੈ ਜੇ। ਡਾਕਟਰ ਨੇ ਤਾਂ ਦੱਸ ਹੀ ਦੇਣਾ ਵਾ, ਜੇ ਬਾਹਲੇ ਚਿਰ ਦੀ ਸੂਈ ਹੋਈ ਤਾਂ ਪਤਾ ਲੱਗ ਹੀ ਜਾਣਾ। ਥੋੜ੍ਹੇ ਘਣੇ ਦਿਨਾਂ ਦਾ ਤਾਂ ਚਲੋ ਵੱਧ ਘੱਟ ਨਾ ਦਸ ਪੰਦਰਾਂ ਦਿਨਾਂ ਦਾ ਫਰਕ ਨਹੀਂ ਪੈਂਦਾ ਹੁੰਦਾ ਕੁਛ। ਜੇ ਤੋਕੜ ਨੂੰ ਆਪਾਂ ਦਸ ਦਿਨ ਵੱਧ ਕਹਿ ਦਈਏ ਕਿ ਇਹਨੂੰ ਤਾਂ ਨੌ ਮਹੀਨੇ ਪੰਦਰਾਂ ਦਿਨ ਹੋਏ ਆ ਸੂਈ ਨੂੰ, ਉਵੇਂ ਸੱਜਰ ਥੋੜ੍ਹੀ ਬਣਨ ਲੱਗੀ ਆ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਇਹ ਤਿੰਨ ਪਸ਼ੂ ਸੇਲ ਆ, ਜਿਹਦੇ ਜਿਹੜੀ ਵੀ ਵੈੜ ਪਸੰਦ ਆਉਂਦੀ ਆ। ਇੱਕ ਨੰਬਰ ਸੂਈ ਸਵਾਈ, ਦੋ ਨੰਬਰ ਗੱਭਣ, ਇੱਕ ਨੰਬਰ ਗੱਭਣ, ਦੋ ਨੰਬਰ ਤਾਜੀ ਸੂਈ ਆ ਮਗਰ ਵੱਛੀ ਆ, ਤਿੰਨ ਨੰਬਰ ਵੀ ਬਾਈ ਕਹਿੰਦਾ ਤਾਜੀ ਸੂਈ ਆ। ਫੋਨ ਨੰਬਰ ਸਕਰੀਨ ਤੇ ਆ, ਜਿਹਦੇ ਜਿਹੜੀ ਵੈੜ ਪਸੰਦ ਆਉਂਦੀ ਆ। ਮੁੱਲ ਜਾਇਜ਼ ਹੀ ਆ, ਮਾਨਤਾਨ ਹੋ ਜੂ। ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।